ਜਿਹੜੀ ਇਸ ਸੋਧ ਦੀ ਬਹੁਤ ਲੋੜ ਸੀ, ਰਾਣਾ ਜੀ ਨੇ ਵੀ, ਸਾਰਿਆਂ ਦੀ ਤੇ ਤੇ ਸਹਿਮਤੀ ਹੈ। ਇਹ ਪਹਿਲਾਂ ਡੁਪਲੀਕੇਟ ਸੀਡ ਜਿਹੜਾ, ਇਹ ਰਾਜਪੁਰੇ ਦੇ ਵਿੱਚ ਵੀ ਇੱਕ ਇਨਸੀਡੈਂਟ ਹੋਇਆ ਸੀ। ਉਦੋਂ ਧਾਲੀਵਾਲ ਸਾਹਿਬ ਗਏ ਸੀ। ਮੈਨੂੰ ਲੱਗਦਾ ਜਿੰਨੀ ਕੁ ਮੇਰੀ ਨੌਲੇਜ ਹੈ, ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਇਆ ਸੀ ਵੀ ਕਿਸੇ ਨੂੰ ਡੁਪਲੀਕੇਟ ਸੀਡ ਦੇ ਉੱਤੇ ਕੰਪਨਸੇਸ਼ਨ ਜਿਹੜੀ ਉਹ ਰਾਜਪੁਰੇ ਦੇ ਤੇ ਘਨੌਰ ਦੇ ਕਿਸਾਨਾਂ ਨੂੰ ਦਿੱਤੀ ਗਈ ਸੀ। ਜਿਹੜੀ ਗੱਲ ਡਾਕਟਰ ਸਾਹਿਬ ਨੇ ਕਹੀ ਹੈ, ਉਦੋਂ ਸਾਨੂੰ ਇੱਕ ਦਿੱਕਤ ਪਰੇਸ਼ਾਨੀ ਆਈ ਸੀ ਵੀ ਉਹ ਜਿਹੜਾ ਦੁਕਾਨਦਾਰ ਸੀ, ਉਹ ਕਿਸੇ ਹੋਰ ਸਟੇਟ ਤੋਂ ਲਿਆ ਕੇ ਬੀਜ ਜਿਹੜੇ ਉੱਥੇ ਵੇਚ ਰਿਹਾ ਸੀ। ਸੋ ਸਾਡੀ ਜੋ ਕਾਨੂੰਨੀ ਅੜਚਨਾਂ ਸਾਨੂੰ ਆਈਆਂ, ਸਾਨੂੰ ਉਹਨਾਂ ਦੀ ਦੂਜੀ ਸਟੇਟ ਦੇ ਵਿੱਚ ਜਾ ਕੇ ਉਹ ਫੈਕਟਰੀ ਚੈੱਕ ਕਰਨ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆਈ, ਉਹਨਾਂ ਦੇ ਉੱਤੇ ਐਫ ਆਈ ਆਰ ਕਰਨ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆਈ। ਜੇ ਕੋਈ ਬੰਦਾ ਕਿਸਾਨ ਦੇ ਨਾਲ ਧੋਖਾ ਕਰਦਾ ਹੈ, ਤਾਂ ਉਸ ਨੂੰ ਸਖਤ ਸਜ਼ਾਵਾਂ ਜਿਹੜੀਆਂ ਮਿਲਣੀਆਂ ਚਾਹੀਦੀਆਂ ਨੇ, ਜਿਹੜਾ ਉਹ ਬੰਦਾ ਵੇਚਦਾ ਹੈ। ਤਾਂ ਜਿਹੜੀਆਂ ਸਾਡਾ ਐਗਰੀਕਲਚਰ ਡਿਪਾਰਟਮੈਂਟ ਹੈ, ਇਸ ਦੇ ਵੱਲੋਂ ਜਿਹੜੇ ਸਾਡੇ ਬੀਜਾਂ ਦੀਆਂ ਕਿਸਮਾਂ ਨੇ, ਮੈਨੂੰ ਲੱਗਦਾ ਕਿ ਉੱਥੇ ਇੱਕ ਲਿਸਟ ਲੱਗੀ ਹੋਣੀ ਚਾਹੀਦੀ ਹੈ, ਭਾਈ ਇਹ ਜਿਹੜੀਆਂ ਮਾਨਤਾ ਪ੍ਰਾਪਤ ਨੇ। ਇਹ ਨਾ ਹੋਵੇ ਵੀ ਜਣਾ ਖਣਾ ਆਪਾਂ ਸਾਰੀਆਂ ਹੀ ਕੋਈ ਪੱਚੀ, ਤੀਹ, ਚਾਲੀ ਹਰ ਇੱਕ ਸਾਲ ਹੀ ਨਵੀਆਂ ਆ ਜਾਂਦੀਆਂ। ਕਿਸਾਨ ਭੋਲੇ ਭਾਲੇ ਹੁੰਦੇ ਆ, ਕਿਸਾਨਾਂ ਨੂੰ ਕਈ ਵਾਰੀ ਨਹੀਂ ਵੀ ਪਤਾ ਲੱਗਦਾ, ਉਹ ਕਿਸੇ ਨਾ ਕਿਸੇ ਦੇ ਝਾਂਸੇ 'ਚ ਆ ਜਾਂਦੇ ਆ। ਸੋ ਬੜੀਆਂ ਸਰਕਾਰ ਕੈਂਪ ਲਾਉਂਦੀ ਆ, ਬੜਾ ਕੁਝ ਕਰਦੀ ਹੈ। ਤੇ ਨਾਲ ਦੀ ਨਾਲ ਮੈਂ ਇੱਕ, ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਸਤਿਕਾਰਯੋਗ ਨੇ, ਸਾਡੇ ਮੰਤਰੀ ਸਾਹਿਬ ਬੈਠੇ ਆ, ਜਿਹੜੀ ਗੱਲ ਫਲੱਡਾਂ ਦੇ ਉੱਤੇ ਹੋਈ ਆ।
ਤੁਸੀਂ ਬੀ ਤੇ ਆਓ ਜੀ।
ਠੀਕ ਹੈ ਜੀ।
ਪਲੀਜ਼।
ਤੇ ਮੈਂ ਚਾਹੁੰਦਾ ਵੀ ਇਹਦੇ ਉੱਤੇ ਸਖਤ ਕਾਨੂੰਨ ਜਿਹੜਾ ਇਹ ਬਿਲਕੁਲ ਹੋਣਾ ਚਾਹੀਦਾ ਤੇ ਜਿਹੜਾ ਬਿੱਲ ਜਿਹੜਾ ਕਿਸਾਨਾਂ ਦੇ ਲਈ ਜਿਹੜਾ ਇਹ ਸੋਧ ਬਿੱਲ ਜਿਹੜਾ ਬਿਲਕੁਲ ਆਉਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ।
Thank.